ਇਹਨਾਂ ਗੱਲ ਕੀਤੀ ਮਾਂ ਗੁਜਰੀ ਦੇ ਨਾਲ ਦੀ। ਸਤਿਕਾਰਯੋਗ ਵੱਡਾ ਮਾਤਾਵਾਂ ਬੈਠੀਆਂ, ਮੈਂ ਕਹਾਂ ਧਾਰਮਿਕ ਮਾਤਾਵਾਂ ਹੋਈਆਂ, ਇੰਨਾ ਪਿਆਰਾ ਨਾਮ। ਕਹਿੰਦੇ ਕਰਤਾਰਪੁਰ ਵਿੱਚ ਕਰਤਾਰ ਨੇ ਆਪ ਭੇਜੀ ਮੂਰਤ ਦਇਆ ਦੀ ਧੰਨ ਸੀ ਮਾਂ ਗੁਜਰੀ। ਆ ਕਰਤਾਰਪੁਰ ਹੈ ਆਪਣੇ ਵਿੱਚ ਸਰਹੰਦ ਦੇ ਵਾਰ ਦਿੱਤੇ, ਕੀਤਾ ਸ਼ੁਕਰ ਕਰਤਾਰ ਦਾ ਮਾਂ ਗੁਜਰੀ ਕਿ ਸਿਰਫ ਦੁਨੀਆ ਦੇ ਸੀਨੇ ਵਿੱਚ ਠੰਡ ਪੈ ਜਾਵੇ। ਇੱਕ ਵਾਰ ਜੇ ਆਖੀਏ ਮਾਂ ਗੁਜਰੀ, ਇੱਕ ਵਾਰ ਜੇ ਆਖੀਏ ਮਾਂ ਗੁਜਰੀ। ਮਾਤਾ ਗੁਜਰੀ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਆਖੋ ਸਤਿਨਾਮ। ਬੋਲੇ ਸੋ ਨਿਹਾਲ। ਦੂਸਰੇ ਸੇਵਾਦਾਰ ਨੇ ਜੀ ਪ੍ਰਸਾਦ ਦੀ ਸੇਵਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮੇਜਰ ਸਿੰਘ ਹੀਰਾ, ਜੋ ਅੱਜ ਸਾਲਾਨਾ ਜੋੜ ਮੇਲੇ, ਸੰਤਾਲਵਾਂ ਸਾਲਾਨਾ ਜੋੜ ਮੇਲਾ ਧੰਨ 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 ਬਾਬਾ ਰਾਮ ਜੋਗੀ ਪੀਰ ਜੀ ਚਾਹਲ ਸਾਹਿਬ ਜੀ ਦੇ ਪਵਿੱਤਰ ਸਥਾਨ ਪਿੰਡ ਸੋਹਲ ਖਾਲਸਾ ਵਿਖੇ ਮਨਾਇਆ ਗਿਆ ਹੈ। ਸਾਰੀ ਸੰਗਤ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ। ਖਾਸ ਕਰਕੇ ਸਾਡੇ ਜਿਹੜੇ ਪਰਦੇਸਾਂ ਵਿੱਚ ਬੈਠੇ ਗੁਰਮੁਖ ਪਿਆਰੇ, ਉਹਨਾਂ ਵੱਲੋਂ ਬਹੁਤ ਮਹਾਨ ਸੇਵਾ ਨਿਭਾਈ ਜਾਂਦੀ ਹੈ। ਇਹਨਾਂ ਸਥਾਨਾਂ ਦੀ ਸੇਵਾ ਸਭ ਤੋਂ ਪਹਿਲੇ ਸਾਡੇ ਜੋ ਗੁਰੂ ਘਰ ਦੇ ਸੇਵਾਦਾਰ ਸਨ, ਬੜੇ ਸਤਿਕਾਰਯੋਗ ਸਨ, ਸਨਮਾਨਯੋਗ ਸ੍ਰੀਮਾਨ ਸਵਰਗਵਾਸੀ ਸਰਦਾਰ ਸਾਹਿਬਾਨ ਸਰਦਾਰ ਸਵਰਨ ਸਿੰਘ ਜੀ ਅਤੇ ਸਵਰਗਵਾਸੀ ਸਰਦਾਰ ਸਾਹਿਬਾਨ ਸਰਦਾਰ ਮਹਿੰਦਰ ਸਿੰਘ ਜੀ ਅਤੇ ਸਵਰਗਵਾਸੀ ਸ੍ਰੀਮਾਨ ਸਰਦਾਰ ਸਾਹਿਬਾਨ ਸਰਦਾਰ ਭਜਨ ਸਿੰਘ ਜੀ, ਇਹਨਾਂ ਵੱਲੋਂ ਸੇਵਾਵਾਂ ਪ੍ਰਾਰੰਭ ਕੀਤੀਆਂ ਗਈਆਂ ਸਨ। ਇਹਨਾਂ ਸਥਾਨਾਂ ਉੱਤੇ ਬਹੁਤ ਮਹਾਨ ਸੇਵਾ ਨਿਭਾਈ ਗਈ ਤੇ ਹੁਣ ਇਹ ਜਿਹੜੀ ਸੇਵਾ ਏ ਸਤਿਕਾਰਯੋਗ ਬਾਬਾ ਸੂਰਤ ਸਿੰਘ ਜੀ ਅਤੇ ਸਮੂਹ ਪ੍ਰਬੰਧਕ ਕਮੇਟੀ ਭਾਈ ਅਵਤਾਰ ਸਿੰਘ ਜੀ ਭਾਣੋ ਲੰਗਾ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸੇਵਾਦਾਰ ਸੰਗਤ ਵੱਲੋਂ ਜਿਨ੍ਹਾਂ ਸੇਵਾਦਾਰਾਂ ਨੂੰ ਸੇਵਾ ਬਖਸ਼ੀ ਗਈ ਹੈ, ਸਰਦਾਰ ਸਾਹਿਬਾਨ, ਸਰਦਾਰ ਬੂਟਾ ਸਿੰਘ ਜੀ ਪ੍ਰਧਾਨ, ਸਰਦਾਰ ਸੀਤਲ ਸਿੰਘ ਜੀ, ਸਰਦਾਰ ਜਗਭਿੰਦਰ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਨਿਰਮਲ ਸਿੰਘ ਜੀ ਸੋਲਜਗੀਰ ਤੋਂ, ਸਰਦਾਰ ਨਿਰਮਲ ਸਿੰਘ ਜੀ ਮੱਲੀ। ਗੁਰੂ ਪਿਆਰ ਵਾਲਿਓ, ਇਹ ਸਾਰੇ ਸੇਵਾਦਾਰਾਂ ਵੱਲੋਂ ਆਪ ਜੀ ਦੇ ਸਹਿਯੋਗ ਦੇ ਨਾਲ ਸਾਲਾਨਾ ਜੋੜ ਮੇਲੇ ਮਨਾਏ ਗਏ ਹਨ। ਆਪ ਸਰਬੱਤ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਜਿੰਨੀਆਂ ਸੰਗਤਾਂ ਦੂਰ ਦਰਾਡਿਆਂ ਤੋਂ ਪਹੁੰਚੀਆਂ, ਸਾਰਿਆਂ ਸੰਗਤਾਂ ਨੂੰ ਜੀਓ ਆਇਆਂ ਤਹਿ ਦਿਲ ਤੋਂ ਧੰਨਵਾਦ ਆਖਦੇ ਹਾਂ। ਸੋ ਨਾਲ ਹੀ ਮੈਂ ਇੱਕ ਬੇਨਤੀ ਕਰਾਂਗਾ ਕਿ ਇਸ ਸਥਾਨ ਉੱਤੇ ਬਹੁਤ ਸਾਰੀ ਸੇਵਾ ਚੱਲ ਰਹੀ ਹੈ, ਜਿੱਥੇ ਇੱਥੇ ਲੰਗਰ ਹਾਲ ਬਣੇ ਹੋਏ ਵੀ ਨੇ, ਜਿੱਥੇ ਗੁਰੂ ਕੇ ਲੰਗਰ ਚੱਲਦੇ ਨੇ। ਹੁਣ ਵੀ ਸਾਲਾਨਾ ਜੋੜ ਮੇਲੇ ਤੇ ਵੀ, ਅੱਗੋਂ ਪਿੱਛੋਂ ਵੀ ਜਦੋਂ ਵੀ ਸੰਗਤ ਆਉਂਦੀ ਹੈ, ਉਦੋਂ ਗੁਰੂ ਕੇ ਲੰਗਰ ਚੱਲਦੇ ਹਨ, ਸੇਵਾਵਾਂ ਚੱਲਦੀਆਂ। ਦੇਖੋ ਕਿੰਨਾ ਸੁੰਦਰ ਇੱਥੇ ਦੀਵਾਨ ਹਾਲ ਸਜਿਆ ਹੋਇਆ ਗੁਰੂ ਦਰਬਾਰ ਹੈ। ਉਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਚੱਲ ਰਹੀਆਂ ਹਨ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਭਾਈ ਗੁਰੂ ਘਰ ਆਓ, ਬਾਬਾ ਜੀ ਦੇ ਪਵਿੱਤਰ ਪਾਵਨ ਸਥਾਨਾਂ ਤੇ ਆਓ, ਇੱਥੋਂ ਝੋਲੀਆਂ ਭਰ ਕੇ ਜਾਓ, ਗੁਰੂ ਦੀ ਸੇਵਾ ਕਮਾਓ, ਜਨਮ ਸਫਲੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾਵਾਂ ਨਿਭਾਈਆਂ ਗਈਆਂ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਸੇ ਹੀ ਤਰ੍ਹਾਂ ਕੁਝ ਗੁਰਮੁਖ ਪਿਆਰੇ ਸੇਵਾਦਾਰ ਨੇ ਜਿਨ੍ਹਾਂ ਵੱਲੋਂ
ਦਾ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਆਪ ਦਾ ਪਵਿੱਤਰ ਨਾਮ ਚਿਤਾਵੇ।
ਸੋ ਨਿਹਾਲ ਸਤਿ। ਉਹਨਾਂ ਨੂੰ ਬੇਨਤੀ ਹੈ, ਭਾਈ ਨਛੱਤਰ ਸਿੰਘ ਜੀ ਚਾਹਲ, ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼। ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਦਸਾਂ ਗੁਰਾਂ ਦੇ ਨਾਲ ਬੈਠੇ ਨੇ ਸਾਰੇ। ਉਹ ਦਰ ਤੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ ਜੀ।
ਕਰਦੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ
ਉਹ ਦਰ ਤੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ ਜੀ।
ਕਰਦੇ ਆਏ ਦਾਸ ਗੁਰੂ ਜੀ, ਕਰਦੇ ਹਾਂ ਅਰਦਾਸ ਗੁਰੂ
ਉਹ ਜੋ ਵੀ ਮੰਗਿਆ ਲਿਖਿਆ ਤੇਥੋਂ ਨਾ ਕੋਈ ਤੋਟਾ ਨੇ, ਜੋ ਵੀ ਮੰਗਿਆ ਲਿਖਿਆ ਤੇਥੋਂ ਨਾ ਕੋਈ ਤੋਟਾ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ। ਸਾਨੂੰ ਤੇਰੀਆਂ ਓਟਾਂ ਨੇ, ਸਾਨੂੰ ਤੇਰੀਆਂ ਓਟਾਂ ਨੇ, ਸਾਨੂੰ ਤੇਰੀਆਂ ਓਟਾਂ ਨੇ, ਸਾਨੂੰ ਤੇਰੀਆਂ ਓਟਾਂ ਨੇ।